ਅੱਜ 28 ਅਕਤੂਬਰ ਦਾ ਇਹ ਆ, ਪਰ ਰਾਜਾ ਮਜਾਰਾ ਸਾਹਿਬ ਚ ਮਿੱਤਰੋ ਹਰ ਵਾਰ ਦੀ ਤਰ੍ਹਾਂ ਲਗਾਤਾਰ ਹੀ ਨਿਰੇ ਹੀ ਦਿਨ ਮੈਂ ਕਹਾਂ ਬਈ ਬਹੁਤ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿਹੜੇ-ਕਿਹੜੇ ਮੇਲੇ ਆ, ਅੱਜ ਕਿੱਥੇ-ਕਿੱਥੇ ਟੂਰਨਾਮੈਂਟ ਆ, ਉਹਨਾਂ ਬਾਰੇ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਟੂਰਨਾਮੈਂਟਾਂ ਤੇ ਆਉਣੇ ਆ ਬਣਬੌਰੀ ਹਿਸਾਰ ਦੇ ਵਿੱਚ ਅੱਜ ਮਿੰਨੀ ਓਪਨ ਦਾ ਟੂਰਨਾਮੈਂਟ ਆ, ਬਹੁਤ ਤਗੜਾ ਕੱਪ ਆ ਮਿੱਤਰੋ। ਹਰਿਆਣੇ ਦੇ ਵਿੱਚ 31,000 ਪਹਿਲਾ ਇਨਾਮ, ਦੂਜਾ ਇਨਾਮ 21,000 ਆ, ਵੱਡੇ ਇਨਾਮ ਰੱਖੇ ਗਏ ਆ। ਅੱਜ 28 ਅਕਤੂਬਰ ਦਾ ਇਹ ਆ, ਪਰ ਰਾਜਾ ਮਜਾਰਾ ਸਾਹਿਬ ਚ ਮਿੱਤਰੋ ਹਰ ਵਾਰ ਦੀ ਤਰ੍ਹਾਂ ਲਗਾਤਾਰ ਹੀ ਨਿਰੇ ਹੀ ਦਿਨ ਮੈਂ ਕਹਾਂ ਬਈ ਬਹੁਤ ਦਿਨ ਜੋ ਹੈ ਟੂਰਨਾਮੈਂਟ ਰੱਖਿਆ ਜਾਂਦਾ। ਸੋ ਉਸੇ ਤਰ੍ਹਾਂ ਹੀ ਫਿਰ ਮਿੱਤਰੋ ਇਹ ਟੂਰਨਾਮੈਂਟ ਆ, ਅੱਜ ਓਪਨ ਦੇ ਮੈਚ ਆ, 75 ਤੇ 55 ਸ਼ਾਇਦ ਪਹਿਲਾ ਤੇ ਦੂਜਾ ਇਨਾਮ ਤੇ ਦੋ ਬਾਹਰੋਂ ਆ। ਤੇ ਕੱਲ ਨੂੰ ਕਲੱਬਾਂ ਖੇਡਣਗੀਆਂ ਇੱਥੇ ਟੌਪ ਦੀਆਂ, 29 ਨੂੰ ਟੌਪ ਦੀਆਂ ਕਲੱਬਾਂ ਮਿੱਤਰੋ ਇੱਥੇ। ਸੋ ਬਹੁਤ ਤਗੜਾ ਟੂਰਨਾਮੈਂਟ ਆ ਇਹ, ਬਹੁਤ ਵਧੀਆ ਮੇਲਾ ਮੈਂ ਕਹਾਂ ਵੀ ਕਰਵਾਇਆ ਜਾਂਦਾ ਤੇ ਕਮਾਲਾਂ ਹੀ ਹੋਣਗੀਆਂ ਇੱਥੇ ਵੀ। ਹੋਰ ਕਿਤੇ ਅੱਜ ਕੱਪ ਹੋਇਆ ਉਹ ਤੁਸੀਂ ਕਲੀਅਰ ਕਰਿਓ, ਇਹ ਆਪਾਂ ਨੂੰ ਟੂਰਨਾਮੈਂਟ ਅੱਜ ਦੇ ਕਲੀਅਰ ਸੀਗੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਧੰਨਵਾਦ।